ਕੇਂਦਰ ਸਰਕਾਰ ਤੋਂ ਆਪਣੀਆਂ ਮੰਗਾਂ ਮਨਵਾਉਣ ਨੂੰ ਲੈ ਕੇ ਕਿਸਾਨੀ ਅੰਦੋਲਨ ਵੱਲੋਂ ਵੱਡੇ ਪੱਧਰ ਤੇ ਧਰਨਾ ਲਗਾਇਆ ਜਾ ਰਿਹਾ ਸੀ, ਜਿਸ ਤੋਂ ਬਾਅਦ ਪੰਜਾਬ ਦੀ ਸਰਕਾਰ ਵੱਲੋਂ ਕਿਸਾਨਾਂ ਨਾਲ ਚੰਗਾ ਵਿਵਹਾਰ ਨਾ ਕਰਨ ਤੇ ਅਤੇ ਮੁੱਖ ਮੰਤਰੀ ਦਾ ਮੀਟਿੰਗ 'ਚੋਂ ਉੱਠ ਜਾਣ ਤੇ ਕਿਸਾਨਾਂ ਵੱਲੋਂ ਪੰਜਾਬ ਦੇ ਵੱਖ-ਵੱਖ ਮੰਤਰੀਆਂ ਅਤੇ ਉਹਨਾਂ ਦੇ ਐਮਐਲਏ ਤੇ ਘਰ ਦੇ ਬਾਹਰ ਕਿਸਾਨਾਂ ਵੱਲੋਂ ਧਰਨਾ ਲਗਾਇਆ ਜਾ ਰਿਹਾ ਹੈ। ਉੱਥੇ ਹੀ ਉਗਰਾਹਾਂ ਗਰੁੱਪ ਦੇ ਪ੍ਰਧਾਨ ਜੋਗਿੰਦਰ ਉਗਰਾਹਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਹੈ ਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਕਿਸਾਨਾਂ ਨਾਲ ਗਲਤ ਰਵੱਈਆ ਹੋਇਆ, ਉਸ ਦੇ ਤਹਿਤ ਅੱਜ ਮੌਜੂਦਾ ਸਰਕਾਰ ਦੇ ਮੰਤਰੀਆਂ ਤੇ ਉਹਨਾਂ ਦੇ ਐਮਐਲਏ ਦੇ ਘਰ ਦੇ ਬਾਹਰ ਇੱਕ ਦਿਨ ਦਾ ਧਰਨਾ ਪ੍ਰਦਰਸ਼ਨ ਹੈ, ਜੋ ਕਿ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਚੱਲੇਗਾ। ਉੱਥੇ ਹੀ ਉਹਨਾਂ ਨੇ ਕਿਹਾ ਹੈ ਕਿ ਮੁੱਖ ਮੰਤਰੀ ਦੇ ਰਵੱਈਏ ਦੀ ਉਹ ਸਖਤ ਨਿੰਦਿਆ ਕਰਦੇ ਹਨ ਤੇ ਕੇਂਦਰ ਸਰਕਾਰ ਤੋਂ ਜੋ ਮੰਗਾਂ ਮਨਵਾਉਣੀਆਂ ਹਨ, ਉਹਨਾਂ ਲਈ ਜੋ ਉਹਨਾਂ ਦਾ ਸੰਘਰਸ਼ ਹੈ, ਉਸ ਲਈ ਉਹ ਕੇਂਦਰ ਸਰਕਾਰ ਨਾਲ ਹੀ ਰਾਬਤਾ ਕਰਨਗੇ, ਕਿਉਂਕਿ ਮੁੱਖ ਮੰਤਰੀ ਦਾ ਇਸ ਵਿੱਚ ਕੋਈ ਲੈਣ ਦੇਣ ਨਹੀਂ ਹੈ। ਪੇਸ਼ ਹੈ ਸੰਗਰੂਰ ਤੋਂ ਸੰਜੂ ਅਤੇ ਸੁੰਦਰ ਦੀ ਇਹ ਰਿਪੋਰਟ।
ਹਾਂਜੀ, ਅੱਜ ਪੰਜਾਬ ਦੇ ਵਿੱਚ ਐਮਐਲਏ ਜਿਹੜੇ ਆਪ ਪਾਰਟੀ ਦੇ ਸਾਰਿਆਂ ਦੇ ਧਰਨਾ ਦਿੱਤਾ ਗਿਆ ਗੇਟਾਂ ਦਾ, ਕੀ ਕਹਿਣਾ?
ਇਹ ਇੱਕ ਦਿਨ ਦਾ ਪ੍ਰੋਗਰਾਮ ਹੈ, ਬਾਰਾਂ ਤੋਂ ਤਿੰਨ ਵਜੇ ਤੱਕ ਦਾ। ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਨੇ ਪੰਜ ਤਰੀਕ ਦੇ ਪ੍ਰੋਗਰਾਮ ਨੂੰ ਜਦੋਂ ਮੁਲਤਵੀ ਕੀਤਾ, ਉਸ ਤੋਂ ਬਾਅਦ ਇਹ ਪ੍ਰੋਗਰਾਮ ਰੱਖਿਆ ਤੇ ਸਾਰੇ ਪੰਜਾਬ ਦੇ ਵਿੱਚ ਐਮਐਲਏ ਦੇ ਘਰਾਂ ਦੇ ਅੱਗੇ ਧਰਨੇ ਚੱਲ ਰਹੇ।
ਕਿਸ ਤਰ੍ਹਾਂ ਦੇਖਦੇ ਹੋ ਕਿ ਚੱਲਦੀ ਮੀਟਿੰਗ ਦੇ ਵਿੱਚ ਮੁੱਖ ਮੰਤਰੀ ਸਾਹਿਬ ਕਹਿੰਦੇ ਮੇਰੇ ਕੋਲ ਟਾਈਮ ਨਹੀਂ ਹੈਗਾ, ਕਿ ਜਾਂ ਤਾਂ ਮੇਰੇ ਨਾਲ ਤੁਸੀਂ ਮੁੱਦੇ ਤੇ ਗੱਲ ਕਰੋਗੇ ਕਿ ਜਿਹੜੀ ਇਹ ਮੁੱਦੇ ਨੇ ਸੈਂਟਰ ਨਾਲ ਨੇ?
ਦੇਖੋ, ਮੁੱਖ ਮੰਤਰੀ ਸਾਹਿਬ ਦਾ ਗੱਲ ਚੋਂ ਭੱਜ ਕੇ ਜਾਣਾ ਤਾਂ ਬਹੁਤ ਮੰਦਭਾਗੀ ਹੈ, ਬਹੁਤ ਮਾੜੀ ਹੈ ਤੇ ਅਫਸੋਸ ਹੈ ਇਹ ਗੱਲ ਦਾ ਸਾਨੂੰ। ਬਾਕੀ ਮੰਗਾਂ ਕੇਂਦਰ ਦੀਆਂ ਮੰਗਾਂ ਤੇ ਭਲਾ ਕੋਈ ਮੁੱਖ ਮੰਤਰੀ ਦੇ ਨਾਲ ਬਹਿਸ ਕੌਣ ਕਰੂਗਾ ਜੀ? ਅਸੀਂ ਜਾਣਦੇ ਹਾਂ ਕੇਂਦਰ ਦੀਆਂ ਮੰਗਾਂ ਕਿਹੜੀਆਂ ਨੇ।
ਜੇ ਆਪਾਂ ਦੂਜੇ ਪਾਸੇ ਗੱਲ ਕਰੀਏ, ਤੁਹਾਨੂੰ ਕੀ ਲੱਗਦਾ ਕਿ ਜਿਹੜੇ ਇਹ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਹੈ ਐਮਐਲਏ ਸਾਹਿਬਾਨਾਂ ਦੇ ਗੇਟ ਮੂਹਰੇ, ਕੀ ਫਰਕ ਪਊਗਾ ਸਰਕਾਰ ਨੂੰ?
ਜਨਤਕ ਮੂਵਮੈਂਟ ਦਾ ਕੀ ਫਰਕ ਪੈਂਦਾ? ਗੱਲ ਹਾਈਲਾਈਟ ਕਰਨੀ ਹੁੰਦੀ ਹੈ, ਜਨਤਾ ਨੂੰ ਦੱਸਣਾ ਹੁੰਦਾ, ਲੋਕਾਂ ਨੂੰ ਦੱਸਣਾ ਹੁੰਦਾ, ਸਰਕਾਰ ਤੱਕ ਪਹੁੰਚਾਉਣੀ ਹੁੰਦੀ ਹੈ। ਇਹੀ ਸਾਡਾ ਮਨੋਰਥ ਹੈ, ਇਹ ਅੱਜ ਪੂਰਾ ਹੋ ਜਾਊਗਾ।